ਮੱਕਾ ਮਦੀਨਾ ਦਾ ਸਫ਼ਰ ਬਣਿਆ ਆਖਰੀ। ਇੱਕ ਹੀ ਪਰਿਵਾਰ ਦੇ 18 ਜੀਆਂ ਦੀ ਹੋਈ ਮੌਤ। ਕਿਵੇਂ ਬਚ ਗਿਆ ਸ਼ੋਇਬ? ਸਾਊਦੀ ਅਰਬ ਵਿੱਚ ਮਦੀਨਾ ਨੇੜੇ ਸੋਮਵਾਰ ਨੂੰ ਹੋਏ ਦਰਦਨਾਕ ਹਾਦਸੇ ਦੇ ਵਿੱਚ 45 ਭਾਰਤੀਆਂ ਦੀ ਮੌਤ ਹੋ ਗਈ। ਹਾਜੀਆਂ ਨਾਲ ਭਰੀ ਬੱਸ ਤੇਲ ਟੈਂਕਰ ਦੇ ਨਾਲ ਜਾ ਟਕਰਾਈ ਅਤੇ ਦੇਖਦੇ ਹੀ ਦੇਖਦੇ ਅੱਗ ਦੇ ਗੋਲੇ ਦੇ ਵਿੱਚ ਤਬਦੀਲ ਹੋ ਗਈ। ਇਸ ਬੱਸ ਵਿੱਚ ਸਵਾਰ ਯਾਤਰੀ ਜਿੰਦਾ ਸੜ ਗਏ। ਮਰਨ ਵਾਲਿਆਂ ਦੇ ਵਿੱਚ ਜ਼ਿਆਦਾਤਰ ਲੋਕ ਪਰਿਵਾਰਾਂ ਦੇ ਨਾਲ ਆਏ ਸੀ। ਬੱਸ ਵਿੱਚ 46 ਲੋਕ ਸਵਾਰ ਸੀ ਅਤੇ ਇਹ ਸਫ਼ਰ ਜਿੱਥੇ ਬਾਕੀ 45 ਲੋਕਾਂ ਲਈ ਆਖਰੀ ਸਫ਼ਰ ਬਣ ਗਿਆ, ਉੱਥੇ ਇੱਕ ਸ਼ਖਸ ਚਮਤਕਾਰੀ ਤਰੀਕੇ ਨਾਲ ਇਸ ਹਾਦਸੇ ਦੇ ਵਿੱਚ ਬਚ ਗਿਆ। ਉਹ ਹੈ ਹੈਦਰਾਬਾਦ ਦਾ ਰਹਿਣ ਵਾਲਾ ਸ਼ੋਇਬ। 24 ਸਾਲ ਦਾ ਮੁਹੰਮਦ ਅਬਦੁਲ ਸ਼ੋਇਬ ਇਸ ਹਾਦਸੇ ਦੇ ਵਿੱਚ ਕਿਸੇ ਤਰੀਕੇ ਦੇ ਨਾਲ ਬਚ ਗਿਆ। ਸ਼ੋਇਬ ਦਾ ਕਹਿਣਾ ਹੈ ਕਿ ਰਾਤ ਨੂੰ ਉਸ ਨੂੰ ਨੀਂਦ ਨਹੀਂ ਆ ਰਹੀ ਸੀ, ਜਿਸ ਕਰਕੇ ਉਹ ਡਰਾਈਵਰ ਸੀਟ ਦੇ ਕੋਲ ਜਾ ਕੇ ਬੈਠ ਗਿਆ ਅਤੇ ਡਰਾਈਵਰ ਦੇ ਨਾਲ ਗੱਲਾਂ ਕਰਨ ਲੱਗਾ। ਇਸ ਦੌਰਾਨ ਬੱਸ ਡੀਜ਼ਲ ਨਾਲ ਭਰੇ ਟੈਂਕਰ ਦੇ ਨਾਲ ਟਕਰਾ ਗਈ। ਸ਼ੋਇਬ ਅਤੇ ਡਰਾਈਵਰ ਨੇ ਬੱਸ ਦੀ ਖਿੜਕੀ ਤੋਂ ਛਾਲ ਮਾਰ ਦਿੱਤੀ। ਬੱਸ ਵਿੱਚ ਸਵਾਰ ਬਾਕੀ ਯਾਤਰੀ ਸੌਂ ਰਹੇ ਸੀ। ਹਾਦਸਾ ਇੰਨਾ ਅਚਾਨਕ ਹੋਇਆ ਕਿ ਕਿਸੇ ਨੂੰ ਬੱਸ ਵਿੱਚੋਂ ਬਾਹਰ ਨਿਕਲਣ ਦਾ ਸਮਾਂ ਹੀ ਨਹੀਂ ਮਿਲਿਆ। ਸ਼ੋਇਬ ਦੀਆਂ ਅੱਖਾਂ ਦੇ ਸਾਹਮਣੇ ਉਸ ਦੇ ਪਰਿਵਾਰ ਵਾਲੇ ਜਿੰਦਾ ਸੜ ਗਏ। ਸ਼ੋਇਬ ਆਪਣੇ ਅੰਮੀ ਅੱਬੂ ਅਬਦੁਲ ਖਦੀਰ ਅਤੇ ਗੌਸੀਆ ਬੇਗਮ ਦੇ ਨਾਲ ਉਮਰਾ ਲਈ ਗਿਆ ਸੀ। ਉਹਨਾਂ ਦੇ ਨਾਲ ਉਹਨਾਂ ਦੇ ਦਾਦਾ ਮੁਹੰਮਦ ਮੌਲਾਨਾ, ਇੱਕ ਹੋਰ ਪਰਿਵਾਰ ਦੇ 3 ਮੈਂਬਰ ਵੀ ਮੌਜੂਦ ਸੀ। ਮਰਨ ਵਾਲਿਆਂ ਦੇ ਵਿੱਚ ਇੱਕ ਹੀ ਪਰਿਵਾਰ ਦੇ 18 ਲੋਕ ਵੀ ਸ਼ਾਮਲ ਸੀ। ਪਰਿਵਾਰ ਦੇ ਬੱਚੇ ਵੱਡੇ ਸਭ ਉਮਰਾ ਲਈ ਨਿਕਲੇ ਸੀ, ਪਰ ਇੱਕ ਹੀ ਝਟਕੇ ਦੇ ਵਿੱਚ 3 ਪੀੜ੍ਹੀਆਂ ਉੱਜੜ ਗਈਆਂ। ਹੈਦਰਾਬਾਦ ਦੇ ਮਸੀਰਾਬਾਦ ਦੇ ਰਹਿਣ ਵਾਲੇ ਸ਼ੇਖ ਨਸੀਰੁੱਦੀਨ ਅਤੇ ਉਸ ਦੀ ਪਤਨੀ ਅਖਤਰ ਬੇਗਮ ਉਸੇ ਬੱਸ ਵਿੱਚ ਸਵਾਰ ਸੀ। ਉਹਨਾਂ ਦੇ ਨਾਲ ਉਹਨਾਂ ਦਾ ਬੇਟਾ, 2 ਬੇਟੀਆਂ, 9 ਅਤੇ ਪਰਿਵਾਰ ਦੇ ਬਾਕੀ ਮੈਂਬਰ ਵੀ ਬੱਸ ਦੇ ਵਿੱਚ ਸਵਾਰ ਸੀ। ਇਸ ਯਾਤਰਾ ਲਈ ਉਹਨਾਂ ਨੇ ਕਾਫੀ ਤਿਆਰੀਆਂ ਕੀਤੀਆਂ ਸੀ। ਰਿਸ਼ਤੇਦਾਰਾਂ ਦਾ ਕਹਿਣਾ ਹੈ ਕਿ ਉਹ ਕਾਫੀ ਖੁਸ਼ ਸੀ, ਪਰ ਉਹਨਾਂ ਨੂੰ ਕੀ ਪਤਾ ਸੀ ਕਿ ਇਹ ਉਹਨਾਂ ਦੇ ਪੂਰੇ ਪਰਿਵਾਰ ਹੀ ਨਹੀਂ, ਸਗੋਂ ਉਹਨਾਂ ਦੀਆਂ ਪੀੜ੍ਹੀਆਂ ਦਾ ਆਖਰੀ ਸਫ਼ਰ ਹੋ ਨਿਬੜੇਗਾ।